ਹਾਂਜੀ ਦੋਸਤੋ, ਜਿਹੜਾ ਖਜ਼ਾਨਾ ਬਿਕਰਮ ਸਿੰਘ ਮਜੀਠੇ ਤੋਂ ਭਗਵੰਤ ਮਾਨ ਨੇ ਫੜਿਆ ਸੀ ਬੜੀ ਜੱਦੋ-ਜਹਿਦ ਤੋਂ ਬਾਅਦ, ਬੜੀ ਮੋਟੀ ਰਕਮ, ਵੱਡਾ ਅੰਕੜਾ ਹੈ ਦੋਸਤੋ, ਉਹ ਪੈਸਾ ਹੜ੍ਹ ਪੀੜਤਾਂ ਦੀ ਮਦਦ ਦੇ ਵਾਸਤੇ ਦਿੱਤਾ ਜਾਵੇਗਾ। ਜਿਨ੍ਹਾਂ ਲੋਕਾਂ ਦੀ ਘਰ ਡਿੱਗੇ ਆ, ਪਾਟੇ ਐ, ਬਰਬਾਦ ਹੋ ਗਏ, ਉਹਨਾਂ ਨੂੰ ਮਿਲਣਾ ਵੀ ਚਾਹੀਦਾ ਹੈ। ਬੱਚੇ ਵੀ ਉਹਨਾਂ ਦੇ ਮਰੇ ਐ ਚਿੱਟੇ ਨਾਲ, ਉਹਨਾਂ ਦੇ ਘਰਾਂ ਦੇ ਵਿੱਚ ਸੱਥਰ ਵਿਸੇ ਐ, ਤੇ ਪੈਸਾ ਫਿਰ ਲੱਗਣਾ ਵੀ ਉਹਨਾਂ ਤੇ ਚਾਹੀਦਾ। ਇਹ ਨਹੀਂ ਵੀ ਜੇ ਪੈਸਾ ਕਦੇ ਕਿਸੇ ਤੋਂ ਫੜਿਆ ਗਿਆ ਤੇ ਉਹਨੂੰ ਸਰਕਾਰ ਆਪਣੇ ਕੋਲੇ ਰੱਖੇ, ਨਹੀਂ, ਸਗੋਂ ਲੋਕਾਂ ਵਿੱਚ ਹੀ ਲੱਗਣਾ ਚਾਹੀਦਾ। ਇੱਕ ਗੱਲ ਇਹ। ਨੰਬਰ 2 ਤੇ ਦੋਸਤੋ ਕਹਿੰਦੇ ਜਿਹੜੇ ਲੋਕ ਵੱਡੇ ਰਾਜਨੇਤਾ ਸੀ, ਭਾਵ ਜਿਹੜੇ ਸਿਆਸੀ ਲੀਡਰ ਸੀਗੇ, ਇੱਕ ਜਿਹੜੇ ਵੱਡੇ ਆਫੀਸਰ ਸੀਗੇ, ਜਿਨ੍ਹਾਂ ਨੇ ਪੈਸਾ ਬੜਾ ਵੱਡੇ ਪੱਧਰ ਤੇ ਲੁੱਟਿਆ ਹੋਇਆ ਸੀ, ਨਾ ਤੇ ਦੋਸਤੋ ਉਹ ਬੈਂਕਾਂ ਵਿੱਚ ਰੱਖਿਆ ਜਾ ਸਕਦਾ ਇੰਨਾ ਪੈਸਾ ਆਮਦਨ ਤੋਂ ਵੱਧ ਨਹੀਂ ਰੱਖ ਸਕਦੇ, ਤੇ ਨਾ ਹੀ ਕਿਤੇ ਹੋਰ ਸਾਂਭਿਆ ਜਾ ਸਕਦਾ ਹੈ। ਬਹੁਤੇ ਬੰਦੇ ਕਹਿੰਦੇ ਇਹੋ ਜਿਹੇ ਵੀ ਸੀ ਜਿਨ੍ਹਾਂ ਦੇ ਪੈਸੇ, ਮੋਟੀਆਂ ਰਕਮਾਂ, ਖਜ਼ਾਨੇ ਧਰਤੀ ਵਿੱਚ ਲੁਕੋ ਕੇ ਦੱਬੇ ਹੋਏ ਸੀ, ਕਿਉਂਕਿ 10 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਏ ਆ ਦੋਸਤੋ, ਤੇ ਹੜ੍ਹਾਂ ਦਾ ਪਾਣੀ ਹੁਣ ਕਿੱਥੇ ਕਿੱਥੇ ਧਰਤੀ ਦੇ ਉੱਤੇ ਫਿਰਿਆ ਹੈ, ਇਹ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਉਹ ਨਹੀਂ ਕੱਢ ਸਕੇ ਉਹ ਬੰਦੇ। ਤਾਂ ਹੀ ਤਾਂ ਕਹਿੰਦੇ ਆ ਨਾ ਕਿ ਜਿਵੇਂ ਠੱਗੀ ਦਾ ਪੈਸਾ ਆਉਂਦਾ ਰਿਸ਼ਵਤ ਦਾ, ਉਸੇ ਤਰ੍ਹਾਂ ਹੀ ਚਲਿਆ ਜਾਂਦਾ ਹੈ। ਭਾਵੇਂ ਇਹ ਲੋਕ ਬੜੇ ਚੈਂਟ ਹੁੰਦੇ ਆ, ਬੜੇ ਚੁਸਤ ਤੇ ਚਲਾਕ ਹੁੰਦੇ ਆ, ਪਹਿਲਾਂ ਹੀ ਕੱਢ ਜਾਂਦੇ ਆ, ਪਰ ਇਹੋ ਜਿਹੇ ਹੜ੍ਹ ਆਏ ਆ, ਕਈ ਥਾਂ ਪਾਣੀ ਆਇਆ ਜਿਹੜਾ ਕਹਿੰਦੇ ਇਹਨਾਂ ਨੂੰ ਮੌਕਾ ਹੀ ਨਹੀਂ ਮਿਲਿਆ। ਜਿਹੜਾ ਜੇਲ੍ਹ ਦੇ ਵਿੱਚ ਅੱਜ ਵੱਡਾ ਸਮਗਲਰ ਬੈਠਾ ਹੈ ਦੋਸਤੋ, ਸਭ ਤੋਂ ਵੱਧ ਜਿਹੜਾ ਪੈਸਾ ਉਹਨਾਂ ਦੋ ਤਿੰਨ ਤੋਂ ਫੜਿਆ ਗਿਆ ਹੈ, ਕਹਿੰਦੇ ਉਹਨਾਂ ਦਾ ਪੈਸਾ ਜਿਹੜਾ ਬਾਅਦ ਦੇ ਵਿੱਚ ਪਿਆ ਸੀ ਨਾ, ਉਹ ਸਾਰਾ ਹੜ੍ਹਾਂ ਦੀ ਭੇਟ ਚੜ੍ਹਿਆ। ਕਹਿੰਦੇ ਕਈ ਦਿਨ ਹੋ ਗਏ ਉਹਨਾਂ ਨੂੰ ਰੋਟੀ ਚੰਗੀ ਨਹੀਂ ਲੱਗਦੀ, ਉਹਨਾਂ ਦੇ ਨੇੜਲੇ ਬੰਦੇ ਦੱਸਦੇ ਆ। ਕਹਿੰਦੇ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ, ਦੱਸਦੇ ਤਾਂ ਉਹ ਨਹੀਂ, ਫਸਦੇ ਐ, ਪਰ ਕਹਿੰਦੇ ਕਾਰਨ ਇਹੋ ਹੀ ਹੈ ਕਿ ਉਹਨਾਂ ਦੀ ਬਹੁਤੀ ਧਨ ਦੌਲਤ ਇਸ ਹੜ੍ਹਾਂ ਦੇ ਪਾਣੀ ਦੇ ਵਿੱਚ ਵਹਾ ਗਈ ਹੈ। ਚੰਗਾ ਹੁੰਦਾ ਗਰੀਬਾਂ ਨੂੰ ਵੰਡ ਦਿੰਦੇ, ਦੇ ਦਿੰਦੇ, ਪਰ ਨਹੀਂ ਦੋਸਤੋ।
ਤੇ ਜੇਕਰ ਭਗਵੰਤ ਮਾਨ ਸਾਹਿਬ ਇਹਨਾਂ ਲੋਕਾਂ ਦਾ ਇਹ ਜਿਹੜਾ ਕਰੋੜਾਂ ਰੁਪਈਆ ਹੈ, ਹੜ੍ਹ ਪੀੜਤਾਂ ਵਿੱਚ ਦੇ ਦਿੰਦੇ ਆ, ਵੰਡ ਦਿੰਦੇ ਆ, ਤੇ ਉਹਨਾਂ ਦੀ ਵੀ ਚੜ੍ਹਦੀ ਕਲਾ ਹੋਵੇਗੀ। ਹੁਣ ਮੈਂ ਗੱਲ ਕਰਦਾ ਦੋਸਤੋ ਹੜ੍ਹ ਪੀੜਤਾਂ ਦੀ। ਭਰਾਵੋ, ਜਿਨ੍ਹਾਂ ਕੋਲੇ ਪੈਸੇ ਇਕੱਠੇ ਹੋ ਗਏ ਜਾਂ ਕਰੀ ਜਾਂਦੇ ਆ, ਨਾ ਜਾਇਓ। ਜੇ ਜਾਓਗੇ, ਨੰਬਰ 1 ਤੇ ਤੁਹਾਡੇ ਸਿਰ ਪਾਟਣਗੇ। ਕੱਲ੍ਹ ਦੋ ਥਾਂ ਜਿਹੜੇ ਸਮਾਨ ਦੀਆਂ ਟਰਾਲੀਆਂ ਭਰ ਕੇ ਲੈ ਕੇ ਗਏ ਸੀ, ਉਹਨਾਂ ਦੇ ਮਾਰ-ਮਾਰ ਸਿਰ 'ਚ ਰੋੜੇ, ਉਹਨਾਂ ਨੂੰ ਟਰਾਲੀਆਂ ਤੋਂ ਧੂਹ ਕੇ ਪਰਾਂ ਕਰਤਾ। ਉਹਨਾਂ ਦੇ ਫੀਡ ਦੇ ਗੱਟੇ ਟਰਾਲੀਆਂ 'ਚੋਂ ਭਰਾਵੋ ਮਿੰਟਾਂ ਸਕਿੰਟਾਂ 'ਚ ਐਂ ਚੱਕ ਕੇ ਲੈ ਗਏ ਜਿਵੇਂ ਲੁੱਟ ਪਈ ਹੁੰਦੀ ਹੈ। ਇਸੇ ਤਰ੍ਹਾਂ ਦੋਸਤੋ ਫਿਰ ਹੁਣ ਜਿਹੜਾ ਕੋਈ ਬੰਦਾ ਜਾਊਗਾ, ਉਹਦੀ ਖੈਰ ਨਹੀਂ, ਕਹਿਣ ਦਾ ਭਾਵ ਉਹਨਾਂ ਦਾ ਇਸੇ ਤਰ੍ਹਾਂ। ਤੇ ਨੰਬਰ 2, ਹੁਣ ਤੁਹਾਡਾ ਜਿਹੜਾ ਸਮਾਨ ਹੈ ਉਹ ਦੁਕਾਨਾਂ ਤੇ ਵਿਕੂਗਾ, ਕਿਉਂਕਿ ਇੱਕ ਘਰ ਦੇ ਵਿੱਚ ਨਾ ਕੱਲ੍ਹ ਬੰਦੇ ਨੇ, ਇੱਕ ਨੌਜਵਾਨ ਨੇ ਤੁਰ ਫਿਰ ਕੇ ਘਰਾਂ ਦੇ ਵਿੱਚ ਚੈੱਕ ਕੀਤਾ, ਇੱਕ ਘਰ ਦੇ ਵਿੱਚ ਯਾਰ 20-20 ਗੱਟੇ ਫੀਡ ਦੇ, ਜਿਨ੍ਹਾਂ ਦਾ ਮਾਲ ਡੰਗਰ ਕੋਈ ਨਹੀਂ ਜਿਨ੍ਹਾਂ ਦੇ, ਉਹਨਾਂ ਦੇ ਘਰੇ 20-20, 30-30 ਗੱਟੇ ਫੀਡ ਦੇ ਪਏ ਆ, 50-50 ਥੈਲੀਆਂ ਆਟੇ ਦੀਆਂ ਪਈਆਂ ਤੇ ਦੋਸਤੋ 20-20 ਕਿਲੋ ਸੁੱਕੀ ਦਾਲ ਪਈ ਹੈ। ਭਰਾਵੋ, ਕਿਉਂ ਲੋਕਾਂ ਦਾ ਕਿਰਤ ਕਮਾਈ ਦਾ ਪੈਸਾ ਲੁਟਾ ਰਹੇ ਹੋ? ਜਦੋਂ ਪਾਣੀ ਉਤਰ ਗਿਆ, ਹੜ੍ਹ ਖਤਮ ਹੋ ਗਏ, ਉਦੋਂ ਉਹਨਾਂ ਦੇ ਘਰ ਪਾ ਦਿਓ, ਇੱਕ ਕਮਰਾ, ਦੋ ਕਮਰੇ, ਉਦੋਂ ਪਾ ਦਿਓ, ਉਹਨਾਂ ਨੂੰ ਸੁੱਖ ਮਿਲ ਜੂ। ਹੁਣ ਕੋਈ ਵੀ ਪੈਸਾ ਲੈ ਕੇ ਉੱਥੇ ਨਾ ਜਾਓ। ਹੁਣ ਤੇ ਭਰਾਵੋ ਉਹ ਪਿੰਡ ਵੀ ਉੱਥੇ ਪੈਸਾ ਲਿਜਾਈ ਜਾਂਦੇ ਆ, ਸਮਾਨ ਚੱਕ ਚੱਕ ਲਿਜਾਈ ਜਾਂਦੇ ਆ, ਜਿਨ੍ਹਾਂ 'ਚ ਪਾਣੀ ਦੀ ਟਿੱਪ ਨਹੀਂ ਆਈ। ਕੱਲ੍ਹ ਭਾਈ ਪਰਮਜੀਤ ਸਿੰਘ ਦਲ ਖਾਲਸਾ ਵਾਲੇ, ਉਹਨਾਂ ਨੇ ਬੜਾ ਗੁੱਸੇ ਦੇ ਵਿੱਚ ਬੋਲਿਆ। ਉਹ ਕਹਿੰਦਾ, ਓਏ ਲੋਕੋ, ਕਿਉਂ ਤੁਸੀਂ ਸਾਰੇ ਮਾਝੇ ਨੂੰ ਮੰਗਤੇ ਬਣਾ ਕੇ ਰੱਖਤਾ, ਭਿਖਾਰੀ ਬਣਾ ਕੇ ਰੱਖਤਾ? ਕਹਿੰਦਾ ਯਾਰ ਸੰਘਰਸ਼ੀ ਲੋਕ ਸੀ, ਯੋਧੇ ਲੋਕ ਸੀ, ਪਰ ਅੱਜ ਲਾਲਚ ਦੇ ਵਾਸਤੇ ਭਰਾਵੋ ਉਹ ਟਰਾਲੀ ਦੇ ਮਗਰ ਐਂ ਉੱਡ ਲੈਂਦੇ ਆ ਜਿਵੇਂ ਸ਼ਹਿਰਾਂ 'ਚ ਮੰਗਤੇ ਕਾਰਾਂ ਮਗਰ ਉੱਡਦੇ ਸੀ। ਦੋਸਤੋ, ਜੇ ਕੋਈ ਟਰਾਲੀ ਜਾਂਦੀ ਆ ਨਾ, ਜਿਹੜੇ ਲੋੜਵੰਦ ਲੋਕ ਆ ਉਹ ਤੇ ਵਿਚਾਰੇ ਘਰਾਂ 'ਚ ਬੈਠੇ ਆ, ਫਸੇ ਬੈਠੇ ਆ, ਘਿਰੇ ਬੈਠੇ ਆ, ਉਹਨਾਂ ਦੇ ਤੇ ਘਰ-ਬਾਰ ਡਿੱਗ ਪਏ, ਉਹਨਾਂ ਤਾਂ ਅਫਸੋਸ ਹੈ, ਮਾਯੂਸ ਹੋਏ ਬੈਠੇ ਆ। ਪਰ ਜਿਹੜੇ ਹੋਰ ਲੋਕ ਆ ਨਾ ਲੁਟੇਰੇ, ਉਹ ਦੋਸਤੋ ਤਿਆਰ ਸੜਕਾਂ ਤੇ ਖੜ੍ਹੇ ਐ, ਟਰਾਲੀਆਂ ਸਾਈਡਾਂ ਤੇ ਲਾਈਆਂ, ਆਟੋ ਲਾਏ ਐ ਤੇ ਭਰ ਕੇ ਭਰਾਵੋ ਦੁਕਾਨਾਂ ਤੇ ਵੇਚੀ ਜਾ ਰਹੇ ਐ। ਇਸ ਲਈ ਬਚ ਜੋ। ਇੱਕ ਮੈਂ ਹੋਰ ਗੱਲ ਕਰਦਾ ਭਰਾਵੋ, 2-3% ਉੱਤੇ ਜਿਹੜੀਆਂ ਸੰਸਥਾਵਾਂ ਵਾਲੇ ਐ, ਉਹਨਾਂ ਨੇ ਬੜੀ ਲੁੱਟ ਮਚਾਈ ਐ। ਉਹਨਾਂ ਦੇ ਨਾਲ ਦੋ ਤਿੰਨ ਯੂਟਿਊਬਰ ਪੱਤਰਕਾਰ ਰਲੇ ਹੋਏ ਐ।
ਉਹ ਵੀਡੀਓ ਬਣਾਉਂਦੇ ਆ, ਕਲਾਕਾਰਾਂ ਨੂੰ ਐ ਭਾਲ ਕੇ ਲਿਆਉਂਦੇ ਆ ਜਿਵੇਂ ਮੱਛੀ ਫੜਨ ਵੇਲੇ ਗੰਡੋਆ ਕੁੰਡੀ ਚ ਲਾ ਕੇ ਸਿੱਟਿਆ ਜਾਂਦਾ ਨਾ, ਆਹ ਹਾਲ ਭਰਾਵੋ ਹੋਇਆ ਪਿਆ। ਉਹਨੂੰ ਇਹੋ ਜਿਹੇ ਘਰੇ ਲੈ ਕੇ ਜਾਂਦੇ ਆ ਕਲਾਕਾਰ ਨੂੰ, ਉਹਨੂੰ ਰਵਾ ਕੇ ਲੈ ਕੇ ਆਉਂਦੇ ਆ। ਤੇ ਜਦੋਂ ਵਿਚਾਰਾ ਰੋਂਦਾ ਹੈ, ਇਮੋਸ਼ਨਲ ਤੜਕਾ ਇਹੋ ਜਿਹਾ ਲਾਉਂਦੇ ਆ ਕਿ ਉਹ ਤੋਂ ਕਰੋੜ 2 ਕਰੋੜ ਰੁਪਈਆ ਕਢਾ ਕੇ ਛੱਡਦੇ ਆ। ਤੇ ਉਹ ਘਰਾਂ ਵਾਲਿਆਂ ਕੋਲ ਤਾਂ ਜਾਂਦਾ ਨਹੀਂ, ਉਹ ਇਹ ਸੰਸਥਾ ਵਾਲੇ ਅਰਬਾਂ ਖਰਬਾਂ ਪਤੀ ਬਣ ਰਹੇ ਆ। ਭਰਾਵੋ, ਕਰਦੇ ਆ ਸੇਵਾ, ਕਰਦੇ ਹੋਣਗੇ, ਚੰਗੀ ਗੱਲ ਹੈ, ਪਰ ਹੜ੍ਹਾਂ ਦੇ ਨਾਂ ਦੇ ਉੱਤੇ ਅਰਬਾਂ ਰੁਪਈਆ ਇਕੱਠਾ ਕਰਨਾ ਕਿੱਥੇ ਲਿਖਿਆ? ਹੜ੍ਹਾਂ ਦੇ ਨਾਂ ਦੇ ਉੱਤੇ ਨਵੀਆਂ ਗੱਡੀਆਂ ਲੈਣੀਆਂ, ਟਰੈਕਟਰ ਲੈਣੇ, ਟਰੱਕ ਲੈਣੇ, ਇਹ ਕਿੱਥੇ ਲਿਖਿਆ? ਜਿਹੜਾ ਸਮਾਨ ਉੱਥੇ ਟਰੱਕ ਗੱਡੀਆਂ ਦਿੱਤੀਆਂ ਜਾ ਰਹੀਆਂ ਲੱਖਾਂ ਕਰੋੜਾਂ ਦੀਆਂ, ਕੀ ਇਹ ਸੰਸਥਾਵਾਂ ਵਾਲੇ ਉਹ ਗੱਡੀਆਂ ਵੇਚ ਕੇ ਹੜ੍ਹ ਪੀੜਤਾਂ ਤੇ ਪੈਸਾ ਲਾਉਣਗੇ? ਨਹੀਂ ਲਾਉਣਗੇ। ਭਰਾਵੋ, ਇਹਨਾਂ ਦੀ ਤਿੱਕੜੀ ਆ ਉੱਥੇ ਕੁਝ ਯੂਟਿਊਬਰ ਪੱਤਰਕਾਰ, 1-2% ਸੰਸਥਾਵਾਂ ਵਾਲੇ ਤੇ ਸੈਲੀਬ੍ਰਿਟੀ ਵਿਚਾਰੇ, ਉਹ ਤੇ ਊਂ ਫਸਦੇ ਆ। ਉਹਨਾਂ ਨੇ ਤੇ ਆਉਣਾ ਹੀ ਆਉਣਾ। ਜੇ ਤੇ ਆਉਂਦੇ ਨਹੀਂ ਹੜ੍ਹਾਂ 'ਚ ਉਹ ਤਾਂ ਮਰਦੇ ਆ, ਉਹਨਾਂ ਤੇ ਤਵਾ ਲੱਗਦਾ ਹੈ, ਕਹਿੰਦੇ ਪੰਜਾਬ ਨਾਲ ਨਹੀਂ ਖੜੇ, ਪੰਜਾਬ ਦੇ ਪੁੱਤ ਸੀ। ਤੇ ਜੇ ਆ ਜਾਂਦੇ ਆ ਫਿਰ ਮੂਹਰੇ ਲਟੇਰੇ ਬੈਠੇ ਆ। ਭਰਾਵੋ, ਕਿਸ਼ਤੀਆਂ ਦੇ ਵਿੱਚ ਉਹਨਾਂ ਵਾਸਤੇ ਕਿਸ਼ਤੀਆਂ ਤਿਆਰ ਖੜਾਈ ਖੜੇ ਹੁੰਦੇ ਆ ਸਾਰਾ ਸਾਰਾ ਦਿਨ। ਤੁਸੀਂ ਦੇਖਿਆ, ਇੱਕ ਕਲਾਕਾਰ ਗਿਆ ਪਰਸੋਂ, ਇੱਕ ਬੇੜੀ 'ਚੋਂ ਆਪ ਚੜ ਗਿਆ, ਦੋ ਬੇੜੀਆਂ 'ਚ ਉਹਦੇ ਗਨਮੈਨ ਚੜ ਗਏ, ਇੱਕ 'ਚ ਸੰਸਥਾ ਵਾਲੇ ਚੜ ਗਏ, ਚਾਰੇ ਬੇੜੀਆਂ ਲੈ ਕੇ ਤਰ ਗਏ। ਪਤਾ ਨਹੀਂ ਉਹ ਕਲਾਕਾਰ ਨੇ ਕਿੰਨੇ ਕੁ ਲੱਖ ਉਹਨਾਂ ਦੀ ਜੇਬ 'ਚ ਪਾਇਆ, ਪਤੰਦਰਾਂ ਨੇ ਉਹਦੀ ਵੀਡੀਓ ਪਾਤੀ, ਉਹਦੀ ਬੱਲੇ ਬੱਲੇ ਕਰਾਤੀ। ਪਰ ਜਿਹੜੇ ਲੋਕ ਸੀ ਉਹ ਰੋਈ ਜਾਂਦੇ ਸੀ, ਖੜੇ ਸੀ। ਤੇ ਮਗਰੋਂ ਫਿਰ ਦੁੱਖ ਮੰਨਦੇ ਐ, ਮਗਰੋਂ ਕਹਿੰਦੇ ਜੀ ਸਾਡੀ ਸੰਸਥਾ ਤਾਂ ਬਾਹਲੀ ਵੱਡੀ ਸੇਵਾ ਕਰਦੀ ਐ। ਕੋਈ ਭਰਾਵੋ, ਸਾਰੇ ਲੋਕ ਹੀ ਕਰਦੇ ਆ ਸੇਵਾ, ਵੱਡੀ ਛੋਟੀ ਕੋਈ ਨਹੀਂ ਹੁੰਦੀ। ਜੇ ਤੁਸੀਂ ਉੱਥੇ ਲੱਗੇ ਹੋ ਤੇ ਉੱਥੇ ਵੀ ਸੇਵਾ ਹੈ, ਜੇ ਕੋਈ ਪਿੰਡ ਚੋਂ ਪੈਸੇ ਇਕੱਠੇ ਕਰਕੇ ਦੇਈ ਜਾਂਦਾ ਉਹਦੀ ਵੀ ਸੇਵਾ ਹੈ। ਸੇਵਾ ਕੋਈ ਛੋਟੀ ਵੱਡੀ ਨਹੀਂ ਹੁੰਦੀ। ਜੇ ਤੁਸੀਂ ਆਹ ਗੱਲ ਕਹਿੰਦੇ ਹੋ ਫਿਰ ਤੁਹਾਡੇ ਮਨ ਦੇ ਵਿੱਚ ਬਹੁਤ ਵੱਡਾ ਹੰਕਾਰ ਹੈ। ਤੁਸੀਂ ਕਿਉਂ ਆਪਦੀ ਸੰਸਥਾ ਵਾਸਤੇ ਐਡੀਆਂ ਐਡੀਆਂ ਗੱਡੀਆਂ, ਟਰੱਕ, 50-50 ਲੱਖ ਦੀਆਂ ਗੱਡੀਆਂ, ਲੱਖ 10-10 ਲੱਖ ਦੀਆਂ ਗੱਡੀਆਂ, ਕਰੋੜ ਕਰੋੜ ਦੀ ਗੱਡੀ, ਟਰੱਕ ਕਿਉਂ ਲੈ ਰਹੇ ਹੋ? ਜਵਾਬ ਦਿਓ। ਜਦੋਂ ਕਲਾਕਾਰ ਔਲਖ ਬੋਲੀ ਜਾਂਦਾ ਸੀ ਦੋਸਤੋ, ਆ ਮੈਂ ਉਹਦਾ ਨਾਂ ਕਲਾਕਾਰ ਦਾ ਭੁੱਲ ਗਿਆ ਜਿਹਦੇ ਨਾਲ ਜ਼ੈਡ ਸਿਕਿਉਰਿਟੀ ਹੈ, ਤੇ ਔਲਖ ਜਿਹੜਾ ਮੂਸੇ ਵਾਲੇ ਦੇ ਕੇਸ ਦੇ ਵਿੱਚ ਵੀ ਆ ਗਿਆ ਸੀ, ਉਹ 5 ਕਰੋੜ ਰੁਪਏ, ਮਨਕੀਰਤ ਔਲਖ, ਵਾਹਿਗੁਰੂ, ਮਨਕੀਰਤ ਔਲਖ ਉਹਦਾ ਨਾਂ, ਉਹ 5 ਕਰੋੜ ਰੁਪਈਆ ਬੋਲ ਗਿਆ। ਚੰਗਾ ਹੁੰਦਾ ਭਰਾਵੋ ਆਪ ਘਰ ਬਣਾ ਕੇ ਜਾਂਦਾ, ਉਹ ਵੀ ਉਹਨੇ ਕਿਸੇ ਨੂੰ ਕਹਿਤਾ ਵੀ ਮੈਂ ਦੇਊਂਗਾ। ਇਸ ਲਈ ਭਰਾਵੋ ਸੰਸਥਾਵਾਂ ਵਾਲਿਆਂ ਦਾ ਉਹ ਕੰਮ ਹੋ ਗਿਆ ਜਿਵੇਂ ਕਿਸੇ ਸਮੇਂ ਦੋਸਤੋ ਬਾਬੇ ਬਕਾਲੇ 22 ਮੰਜੀਆਂ ਲੱਗੀਆਂ ਸੀ ਨਾ, ਅੱਜ ਤੇ ਪਤਾ ਹੀ ਨਹੀਂ ਸੰਸਥਾਵਾਂ ਵਾਲਿਆਂ ਨੇ ਕਿੰਨੀਆਂ ਮੰਜੀਆਂ ਲੱਗ ਗਈਆਂ। ਉਹ ਕਹਿੰਦਾ ਸਾਡੀ ਅਸਲੀ, ਉਹ ਕਹਿੰਦਾ ਸਾਡੀ ਅਸਲੀ, ਤੇ ਲੁੱਟ ਖਸੁੱਟ ਭਰਾਵੋ ਹੋਈ ਜਾਂਦੀ ਹੈ। ਕਰੋੜਾਂ ਰੁਪਈਆ ਗੋਰਖ ਧੰਦਾ ਚੱਲ ਰਿਹਾ ਹੈ। ਹਟ ਜੋ ਭਰਾਵੋ ਲੋਕੋ। ਹੁਣ ਭਾਈ ਪਰਮਜੀਤ ਸਿੰਘ ਨੇ ਵੀਡੀਓ ਪਾਈ ਸੀ ਦਲ ਖਾਲਸਾ ਵਾਲੇ ਨੇ, ਉਹ ਕਹਿੰਦਾ ਲੋਕ ਹੁਣ ਰੋਕੇ ਨਹੀਂ ਰੁਕਦੇ, ਕੀ ਕਰੀਏ? ਹੁਣ ਪਿੰਡਾਂ ਚੋਂ ਟਰਾਲੀਆਂ ਮੱਲੋ ਮੱਲੀ ਲੈ ਕੇ ਆ ਰਹੇ ਆ, ਉਹ ਭਰਾਵੋ ਰੁਕ ਜਾਓ, ਉਦੋਂ ਆ ਜਿਓ ਜਦੋਂ ਪਾਣੀ ਉਤਰ ਗਿਆ, ਉਹਨਾਂ ਦੇ ਘਰ ਪਾਟ ਗਏ, ਉਦੋਂ ਦੇਖ ਕੇ ਪਾ ਜਿਓ, ਜ਼ਮੀਨਾਂ ਸਾਫ਼ ਕਰਾ ਜਿਓ, ਹੁਣ ਤੁਸੀਂ ਰੁਕ ਜਾਓ। ਇਸ ਲਈ ਤੇ ਜਿਹੜਾ ਭਰਾਵੋ ਲੁਟੇਰਿਆਂ ਦਾ ਪੈਸਾ ਸੀ ਉਹ ਜੇ ਮਾਨ ਸਾਹਿਬ ਵੰਡ ਦਿੰਦੇ ਆ ਲੋਕਾਂ, ਚੰਗੀ ਗੱਲ ਹੈ। ਬਿਕਰਮ ਮਜੀਠੀਏ ਦੀ ਗੱਲ ਆਈ ਸੀ ਕੁਝ ਸੂਤਰਾਂ ਤੋਂ, ਕਹਿੰਦੇ ਉਹਦੀ ਵੀ ਧਨ ਦੌਲਤ ਜਿਹੜੀ ਵੱਡੇ ਪੱਧਰ ਤੇ ਫੜੀ ਸੀ ਉਹ ਹੜ੍ਹ ਪੀੜਤਾਂ ਵਿੱਚ ਦੇਣ ਦੀ ਗੱਲ ਚੱਲ ਰਹੀ ਹੈ। ਤੇ ਜਿਹੋ ਜਿਹਾ ਕੁਝ ਉਹ ਤੋਂ ਫੜਿਆ ਸੀ ਉਹੋ ਜਿਹਾ ਮੁਆਵਜ਼ਾ ਹੜ੍ਹਾਂ ਵਾਲਿਆਂ ਨੂੰ ਮਿਲੂਗਾ, ਤਿਆਰ ਰਹਿਣ। ਇੰਨੀ ਕੁ ਬੇਨਤੀ ਸੀ। ਦੋਸਤੋ, ਇਹ ਨਵਾਂ ਚੈਨਲ ਆਪਾਂ ਬਣਾਇਆ ਹੈ। ਪੁਰਾਣਾ ਚੈਨਲ ਆਜ਼ਾਦ ਨਿਰਪੱਖ ਤੇ ਸੱਚ ਬੋਲਣ ਕਰਕੇ ਸਾਡਾ ਖਤਮ ਹੋ ਗਿਆ, ਸਸਪੈਂਡ ਹੋ ਗਿਆ। ਇਹ ਨਵਾਂ ਚੈਨਲ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ ਤੇ ਤੁਸੀਂ ਜਰੂਰ ਇਹਨੂੰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਕਰਿਓ, ਵੱਧ ਤੋਂ ਵੱਧ ਬੰਦਿਆਂ ਤੋਂ ਸਬਸਕ੍ਰਾਈਬ ਕਰਾਇਓ ਤਾਂ ਕਿ ਆਪਾਂ ਹਰ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਇੰਨੀਆਂ ਕੁ ਵਿਚਾਰਾਂ ਸੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।